ਇਹਨੂੰ ਕਹੇ ਦੋ ਕਿਲੋ ਕਰੋ। ਚੱਕੀ ਤੇ ਸ਼ਰਮ ਆਉਂਦੀ ਯਾਰ ਆਪ ਨੂੰ ਵੀ ਪੰਜ ਕਿਲੋ ਕਣਕ ਲੈ ਕੇ ਜਾਵਾਂਗੇ, ਹੋਰ ਤਾਂ ਬੱਕਲੀਆਂ ਦਾ ਬਣਾ ਲਿਆ ਕਰਾਂਗੇ ਘਰੇ। ਦੋ ਕਿਲੋ ਕਹਿੰਦੇ ਦੋ ਕਿਲੋ ਕਰ ਦਿਓ ਭਾਈ।
ਅਸੀਂ ਜੀ ਬਾਦਲ ਨੂੰ ਮਾੜਾ ਨਹੀਂ ਕਹਿੰਦੇ ਜੀ, ਬਾਦਲ ਨੇ ਸਾਡਾ ਮਾਪਿਓ ਜੀ, ਮੈਂ ਤਾਂ ਨਿਆਣੀ ਉਮਰ 'ਚ ਸੀ ਉਦੋਂ, ਸਾਡਾ ਮਾਪਿਓ ਦੱਸਦਾ, ਕਹਿੰਦੇ ਬਹੁਤ ਕੁਛ ਦਿੱਤਾ ਬਾਦਲ ਨੇ ਜੀ। ਅਸੀਂ ਬਾਦਲ ਨੂੰ ਕੀ ਮਾੜਾ ਕਹਿ ਦਾਂਗੇ? ਜੇ ਮੈਂ ਨਿਆਣੀ ਸੀ, ਮੇਰਾ ਮਾਪਿਓ ਤਾਂ ਵੀ ਵੱਡੀ ਸੀਗੇ, ਉਹ ਤਾਂ ਦੱਸਦੀ ਨੇਗੇ। ਹੁਣ ਵਾਲੀਆਂ ਸਰਕਾਰਾਂ ਨੂੰ ਕੀ ਕਰਾਂਗੇ ਜੀ?
ਕੀ ਦੱਸਦੇ ਨੇ ਤੁਹਾਡੇ?
ਜਿਵੇਂ ਜੀ ਕਹਿੰਦੇ ਨੇ ਕਣਕ ਆਟਾ ਵੀ ਦਿੰਦੇ ਸੀ ਜੀ, ਤੇਲ ਖੰਡ ਸਾਰਾ ਕੁਝ ਦਿੰਦੇ ਸੀ ਕਹਿੰਦੇ ਜੀ, ਸੁੱਕੀਆਂ ਦਾਲਾਂ ਵੀ ਦਿੰਦੇ ਸੀ ਜੀ, ਸਾਰਾ ਕੁਝ ਦਿਆ ਕਰਦੇ ਸੀ ਕਹਿੰਦੇ, ਮੀਟੀਆ ਤੇਲ ਵੀ ਦਿੰਦੇ ਸੀ ਜੀ ਉਦੋਂ ਕਹਿੰਦੇ ਆ ਸਟੋਪ ਸਟੂਪ ਹੁੰਦੇ ਸੀਗੇ ਜੀ, ਉਹਨਾਂ ਵਿੱਚ ਪਾਉਣ ਨੂੰ ਜੀ, ਚਾਹ ਪਾਣੀ ਕਰਨ ਨੂੰ ਜੀ, ਸਾਗਨ ਸਕੀਮਾਂ ਸਾਰਾ ਕੁਝ।
ਲੀਡਰ ਵਾਅਦੇ ਕਰ ਦਿੰਦੇ ਆ ਕਿ ਇੱਕ ਤਾਂ ਭਗਵੰਤ ਮਾਨ ਨੇ ਵਾਅਦਾ ਕੀਤਾ ਕਿ ਅਸੀਂ ਅਮ, ਪਿਲਸਣ ਵਧਾਵਾਂਗੇ, ਪੱਚੀ ਪੱਚੀ ਸੌ ਰੁਪਈਆ ਕਰਾਂਗੇ। ਬਾਕੀ ਬੁੜੀਆਂ ਦੇ ਕਹਿੰਦੇ ਅਸੀਂ ਖਾਤਿਆਂ 'ਚ ਪੈਸੇ ਪਾਵਾਂਗੇ। ਉਦੋਂ ਤਾਂ ਵਾਅਦਾ ਕਰਤਾ ਭਗਵੰਤ ਮਾਨ ਨੇ, ਤਾਂ ਸਾਨੂੰ ਕੁਝ ਵੀ ਨਾ ਦਿਖਾਇਆ ਗਰੀਬਾਂ ਨੂੰ। ਗਰੀਬ ਤਾਂ ਅੱਜ ਭੁੱਖੇ ਮਰਦੇ ਆ, ਜੱਟਾਂ ਨੂੰ ਦੇ ਦਿੰਦਾ ਜਿਹੜਾ ਕੁਝ ਹੁੰਦਾ। ਕਿਸੇ ਦਾ ਤਾਂ ਨਰਮਾ ਮਰ ਗਿਆ, ਉਹ ਵੀ ਖਾਤਿਆਂ 'ਚ ਪੈਸੇ ਪਾਤੇ। ਕਿਸੇ ਦੀ ਕਣਕ ਟੇਢੀ ਹੋ ਗਈ ਮਾੜੀ ਮੋਟੀ, ਉਹ ਵੀ ਖਾਤਿਆਂ 'ਚ ਪੈਸੇ ਪਾਤੇ ਹਵਾ ਨਾਲ। ਕਿਸੇ ਦੀ ਜੀਰੀ ਟੇਢੀ ਹੋ ਗਈ ਮਾੜੀ ਮੋਟੀ, ਉਹ ਵੀ ਖਾਤਿਆਂ 'ਚ ਪੈਸੇ ਪਾਤੇ। ਰਹਿ ਗਏ ਗਰੀਬ। ਗਰੀਬਾਂ ਦਾ ਕਿਸੇ ਦਾ ਕੋਈ ਕੰਮ ਨਹੀਂ ਕੀਤਾ।
ਫਿਰ ਕਿਹੜੀ ਸਰਕਾਰ ਨੇ ਗਰੀਬਾਂ ਦੀ ਗੱਲ ਕਰੀ ਹੈ?
ਗਰੀਬਾਂ ਦੀ ਗਰੀਬਾਂ ਦੀ ਸ- ਸਰਕਾਰ ਸਰਕਾਰ ਨੇ ਗਰੀਬਾਂ ਦੀ ਕੀਤੀ ਬਸ ਨੇ ਆਪਣੇ ਨੇ ਅਮ, ਬਾਦਲ ਨੇ ਬਾਦਲ ਨੇ ਬਹੁਤ ਕੁਝ ਦਿੱਤਾ ਸਾਨੂੰ, ਕਲੋਨੀਆਂ ਦਿੱਤੀਆਂ ਬਾਦਲ ਨੇ, ਬੈਠਣ ਨੂੰ ਜਗ੍ਹਾ ਦਿੱਤੀ ਬਾਦਲ ਨੇ ਸਾਨੂੰ, ਵਧੀਆ ਕਣਕਾਂ ਦਿੱਤੀਆਂ, ਵਧੀਆ ਸਾਡਾ ਮਦਦ ਕੀਤੀ ਆ ਬਾਦਲ ਨੇ, ਸਾਰਿਆਂ ਨੂੰ ਵਧੀਆ ਮਦਦ ਬਾਦਲ ਨੇ ਕੀਤੀ ਆ। ਸਾਡੀ ਕਿਸੇ ਸਰਕਾਰ ਨੇ ਮਦਦ ਨਹੀਂ ਕੀਤੀ।
ਕਾਂਗਰਸ ਸਰਕਾਰ ਨੇ ਕੋਈ ਹੱਕ ਦੀ ਗੱਲ ਕੀਤੀ?
ਕਾਂਗਰਸ ਕਾਂਗਰਸ ਸਰਕਾਰ ਵੀ ਵਧੀਆ ਸੀ, ਪਰ ਭਗਵੰਤ ਮਾਨ ਨੂੰ ਹਰੇਕ ਸਰਕਾਰ ਵਧੀਆ ਹੀ ਆਈ ਆ, ਵਧੀਆ ਕੀਤਾ।
ਮਾਤਾ, ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਕੇ ਜਾਂਦੀਆਂ ਨੇ, ਕਿਹੋ ਜਿਹੇ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ, ਕੀ ਆ ਉਹ ਪੂਰੇ ਹੋਏ ਨੇ?
ਸਾਡੇ ਤਾਂ ਵੀਰੇ ਕਿਸੇ ਨੇ ਨਹੀਂ ਕਰਿਆ, ਕਨੌਲੀਆਂ ਜਿਵੇਂ ਜਾਂਦੀਆਂ ਨੇ, ਕਿਸੇ ਨੇ ਮੁੜ ਕੇ ਗੱਲ ਨਹੀਂ ਸੁਣੀ। ਕਹਿ ਦਿੰਦੇ ਕਿ ਤੁਹਾਨੂੰ ਕੀ ਮਿਲੂਗਾ, ਸੁੱਤਾ ਲਾ ਲਖੀਰ ਤੋਂ ਬਾਹਰੋਂ।
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਤਾਂ ਬਹੁਤ ਮਦਦ ਕਰ
ਕੀ ਮਦਦ ਕਰਤੀ? ਆਹ ਬਾਰਾਂ ਬਾਰਾਂ ਪੜ੍ਹੇ ਹੋਏ ਜਵਾਕ ਵਿਚਾਰਿਆਂ ਦੇ, ਜਿਨ੍ਹਾਂ ਦੇ ਕੱਲੇ ਕੱਲੇ ਨੇ, ਉਹ ਬਾਹਰ ਭੇਜੀ ਜਾਂਦੇ ਨਸ਼ਿਆਂ ਤੋਂ ਡਰਦੇ।
ਬਹੁਤ ਨੌਕਰੀਆਂ ਵੀ ਬਹੁਤ ਦਿੱਤੀਆਂ ਸੀ।
ਕੀ ਦੇਤੀਆਂ ਨੌਕਰੀਆਂ? ਕੁਛ ਨਹੀਂ ਦਿੱਤਾ ਹੈਗਾ। ਆ ਫਿਰਦੇ ਨੇ ਵਿਚਾਰੇ ਜਵਾਕ ਬਾਰਾਂ ਬਾਰਾਂ ਪੜ੍ਹੇ, ਗਰੀਬਾਂ ਦੇ ਕੋਲੇ ਨਾ ਵੱਜਦੇ। ਕੀ ਸਰਕਾਰਾਂ ਨੂੰ ਕਰੂਗਾ ਕੋਈ?
ਕਿਹੜੀ ਸਰਕਾਰ ਨੇ ਗੱਲ ਕਰੀ ਹੈ ਗਰੀਬਾਂ ਦੀ ਹੁਣ ਤੱਕ?
ਸਾਡੀ ਤਾਂ ਸਰਕਾਰ ਨੇ ਬਾਦਲ ਨੇ ਕਰੀ ਸੀ ਜੀ, ਕਨੌਲੀਆਂ ਵੀ ਦਿੱਤੀਆਂ ਨੇਗੀਆਂ, ਦਾਲ ਵੀ ਦਿੰਦੇ ਰਹੇ ਆ।
ਕੀ ਮਿਲਦਾ ਰਿਹਾ?
ਹੋਰ ਵਾਧੂ ਕੁਛ ਕਣਕ ਕੱਪਾ ਮਿਲਦਾ ਰਿਹਾ ਜੀ, ਦਾਲ ਪਾਣੀ ਮਿਲਦਾ ਰਿਹਾ।
ਹੁਣ ਹੁਣ ਇਸ ਸਰਕਾਰ ਦੇ ਵਿੱਚ ਕੋਈ ਬ- ਬੱਚਿਆਂ ਨੂੰ ਬ- ਵਜ਼ੀਫਾ ਹੋਵੇ ਜਾਂ
ਕੁਛ ਨਹੀਂ ਆਇਆ ਜੀ, ਕੁਛ ਨਹੀਂ ਆਇਆ ਹੈਗਾ। ਕਿਸੇ ਨੇ ਸਾਗਨ ਸਕੀਮ ਨਹੀਂ ਦਿੱਤੀ ਹੈਗੀ ਗੀ। ਸਾਡੇ ਤਾਂ ਫਾਰਮ ਭਰਾ ਕੇ ਮੋੜ ਤੇ ਜੀ।
ਕਦੋਂ ਭਰੇ ਸੀ ਫਾਰਮ, ਕਦੋਂ ਦੀ ਨਹੀਂ ਮਿਲੀ ਤੁਹਾਨੂੰ?
ਸਾਨੂੰ ਜੀ ਅ, ਸਾਲ ਹੋ ਗਿਆ ਸੀਗਾ ਭਰਾਇਆਂ ਨੂੰ, ਮੁੜ ਕੇ ਉਹ ਮੋੜ ਤੇ ਉਹ ਸਿੱਟ ਤੇ ਵਿਚਾਰਿਆਂ ਨੇ।
ਬਾਅਦ ਕੋਈ ਲੀਡਰ ਆਇਆ ਕੋਈ ਸਰਕਾਰ?
ਬਥੇਰੇ ਆਈ ਜਾਂਦੇ ਆ ਲੀਡਰ ਬਈ।
ਕੋਈ ਲੀਡਰ ਨੇ ਗੱਲ ਨਹੀਂ ਸੁਣੀ, ਕੋਈ ਆਇਆ ਹੀ ਨਹੀਂ ਵੋਟਾਂ ਤੋਂ ਬਾਅਦ। ਕੋਈ ਲੀਡਰ ਨਹੀਂ ਪਹੁੰਚਦਾ ਸਾਡੇ ਕੋਲੇ, ਕੋਈ ਲੀਡਰ ਨਹੀਂ ਆਇਆ ਵੋਟਾਂ ਤੋਂ ਬਾਅਦ। ਜਦੋਂ ਵੋਟਾਂ ਲੈਣੀਆਂ ਨਾ, ਉਦੋਂ ਲੀਡਰ ਪਹੁੰਚਦੇ ਨੇ, ਉਦੋਂ ਬਾਅਦ ਸਾਡੀ ਕੋਈ ਗੱਲ ਨਹੀਂ ਸੁਣਦੇ ਗਰੀਬਾਂ ਦੀ, ਕਿਸੇ ਨੇ ਗੱਲ ਸੁਣੀ ਨਹੀਂ ਸਾਡੀ।
ਕਿਵੇਂ ਜੀ?
ਪੈਸੇ ਆਪ ਲੈ ਜਾਂਦੇ ਨੇ ਵੀਰੇ ਤੇ ਗਰੀਬਾਂ ਤੋਂ ਵੋਟਾਂ ਪਵਾ ਲੈਂਦੇ ਨੇਗੇ। ਹੋਰ ਕੀ, ਵਿਚਾਰੇ ਗਰੀਬ ਫਿਰਦੇ ਰਹਿੰਦੇ ਕੁੱਤੇ ਵਾਂਗੂ ਭੌਂਕਦੇ।
ਜਦੋਂ ਲੀਡਰ ਆਉਂਦੇ ਨੇ ਫਿਰ ਉਹਨਾਂ ਨੂੰ ਦੱਸਦੇ ਹੋ ਤੁਸੀਂ ਆਪਣੀਆਂ ਸਮੱਸਿਆਵਾਂ ਨੇ ਜਿਹੜੀਆਂ?
ਬਥੇਰਾ ਦੱਸਦੇ, ਕੋਈ ਨਹੀਂ ਸੁਣਦਾ ਹੈਗਾ। ਆਹੋ, ਮੂਹਰੇ ਨਹੀਂ ਕੋਈ ਸਾਨੂੰ ਉਹ ਕਰਨ ਦਿੰਦਾ ਹੈਗਾ।
ਮੂਰੇ ਜਿਹੜੇ ਲੀਡਰ ਨੇ ਬਾਈ, ਉਹੀ ਬਸ ਉਹ ਕਰੀ ਜਾਂਦੇ ਨੇ ਕਿ ਕੋਈ ਨਹੀਂ ਬੋਲਣ ਦਿੰਦਾ ਹੈਗਾ ਗਾ।
ਅੱਛਾ, ਪਿੰਡ ਪਿੰਡਾਂ ਦੇ ਜਿਹੜੇ ਹੁੰਦੇ?
ਸਰ ਤਾਂ ਪਿੰਡਾਂ ਦੇ ਵੀ ਨਹੀਂ ਕੋਈ ਕੁਛ ਕਰਦੇ ਹੈਗੇ ਕਿ ਨਾ ਕੋਈ ਮੈਂਬਰ ਕਰੇ ਨਾ ਸਰਪੰਚ ਕਰੇ, ਗਰੀਬ ਦੀ ਤਾਂ ਕੋਈ ਨਹੀਂ ਸੁਣਦਾ।
ਅੱਛਾ, ਨਹੀਂ ਕਦੇ ਤੁਸੀਂ ਸਰਪੰਚ ਨੂੰ ਕਹਿਆ ਨਹੀਂ ਵੀ ਸਾਡੇ ਕੰਮ ਕਰਾਓ ਤੁਸੀਂ?
ਜਦੋਂ ਬਾਈ ਕੰਮ ਹੀ ਨਹੀਂ ਕਰਦਾ ਜਾਏ ਦਾ ਕੀ ਫਾਇਦਾ ਗਾ? ਨਰੇਗਾ ਦਾ ਕੰਮ ਦੋ ਸਾਲ ਹੋ ਗਏ ਸਾਡੇ ਪਿੰਡ 'ਚ ਚੱਲੇ ਨੂੰ, ਮੁੜ ਕੇ ਚੱਲੇ ਹੀ ਨਹੀਂ ਹੈਗਾ ਗਾ।
ਕਿਹੜੀ ਸਰਕਾਰ ਵਧੀਆ ਰਹੀ ਹੈ ਹੁਣ ਤੱਕ ਗਰੀਬਾਂ ਦੇ ਹੱਕ ਨੂੰ ਜੀ?
ਜੀ ਮੈਂ ਤਾਂ ਕੁਝ ਨਹੀਂ ਕਹਿ ਸਕਦੀ ਗੀ, ਮੇਰੇ ਕੰਨੀ ਤਾਂ ਸਾਰੀ ਸਰਕਾਰੀ ਮਾੜੀ ਹੈਗੀ, ਕਿਉਂਕਿ ਸਾਡਾ ਰਾਸ਼ਨ ਕਾਰਡ ਤਿੱਕਰ ਨਹੀਂ ਹੈਗਾ ਗਾ। ਪਹਿਲਾਂ ਵੋਟਾਂ ਵੇਲੇ ਤਾਂ ਕਹਿ ਦਿੰਦੇ ਨੇ ਅਸੀਂ ਸਾਰਾ ਕੁਝ ਬਣਾਵਾਂਗੇ ਤੇ ਇਹ ਬਾਅਦ ਝਾਟੇ ਦੱਸੀ ਬਣ ਜਾਂਦੇ ਨੇ। ਇਹੋ ਜਿਹੀ ਸਰਕਾਰ ਨੂੰ ਕੀ ਫੂਕਾਂਗੇ? ਜਦੋਂ ਦਫ਼ਤਰਾਂ 'ਚ ਜਾਂਦੇ ਆ ਉਦੋਂ ਕਹਿੰਦੇ ਨੇ ਵੋਟਾਂ ਤੋਂ ਬਾਅਦ ਕਰਾਂਗੇ, ਵੋਟਾਂ ਤੋਂ ਬਾਅਦ ਕਰ- ਆਟੇ ਦੱਸੀ ਬਣ ਜਾਂਦੇ ਨੇ। ਮੈਂ ਤਾਂ ਗਾਲਾਂ ਹੀ ਕੱਢਦੀ ਆ ਜੀ ਸਰਕਾਰ ਨੂੰ।
ਤੇ ਵੋਟਾਂ ਆ ਗਈਆਂ ਹੁਣ, ਫਿਰ ਇਹਨਾਂ ਨੂੰ ਪੁੱਛਿਆ ਨਹੀਂ ਤੁਸੀਂ?
ਹਾਂਜੀ ਪੁੱਛਿਆ ਸੀ ਜੀ, ਹੁਣ ਵੀ ਉਹੀ ਕੁਝ ਬੋਲੇ ਨੇ। ਹੁਣ ਵੀ ਕਹਿੰਦੇ ਆ ਕਿ ਵੀ ਵੋਟਾਂ ਬਣ ਜਾਣ ਦੇ ਤੇ ਫਿਰ ਤੁਹਾਡਾ ਰਾਸ਼ਨ ਕਾਰਡ ਬਣੂਗਾ, ਤੇ ਫਿਰ ਇਹ ਬਾਅਦ 'ਚ ਕਿਹਨੇ ਬਣਾਉਣਾ ਰਾਸ਼ਨ ਕਾਰਡ?
ਕਿਉਂ ਕਿਉਂ ਭਰੋਸਾ ਨਹੀਂ ਇਹਨਾਂ ਤੇ?
ਨਾ ਜੀ, ਸਾਨੂੰ ਤਾਂ ਭਰੋਸਾ ਨਹੀਂ ਹੈਗਾ ਜੀ। ਅਸੀਂ ਤਾਂ ਦਫ਼ਤਰ 'ਚ ਜਾ ਕੇ ਵੀਹ ਵਾਰੀ ਮੁੜਿਆ, ਸਾਡੇ ਤਾਂ ਕੁਝ ਕੀਤੇ ਨਹੀਂ ਹੈਗਾ। ਕਹਿੰਦੇ ਨੇ ਵੋਟਾਂ ਪੈ ਜਾਣ ਤੇ ਫਿਰ
ਸਰਕਾਰ ਕਹਿੰਦੀ ਸਾਨੂੰ ਤਾਂ ਸਮੇਂ ਬਹੁਤ ਘੱਟ ਮਿਲਿਆ, ਹਲੇ ਦੋ ਸਾਲ ਹੀ ਹੋਏ ਨੇ ਸਾਨੂੰ ਆਇਆ ਨੂੰ ਵੀ ਸਾਨੂੰ।
ਲੈ ਜੀ, ਦੋ ਸਾਲ ਹੋ ਗਏ, ਹਜੇ ਘੱਟ ਹੀ ਆ, ਦੋ ਸਾਲਾਂ 'ਚ ਤਾਂ ਮਹਿਲ ਪਾ ਦਿੰਦੇ ਨੇਗੇ ਲੋਕ। ਦੋ ਸਾਲ ਘੱਟ ਹੀ ਨੇਗੇ, ਬਹੁਤ ਹੁੰਦੇ ਨੇ ਦੋ ਸਾਲ ਤਾਂ।
ਉਹ ਤਾਂ ਫਿਰ ਉਹਨਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ, ਆਪਣੇ ਵਾਸਤੇ ਕੀ ਹੈਗਾ?
ਕੀ ਲੱਗਦਾ ਕਿਹਨੂੰ ਅੱਗੇ ਕਿਹੜੀ ਸਰਕਾਰ?
ਹੁਣ ਜੀ ਇਹਨਾਂ ਨੂੰ ਆਉਣਾ
ਨਹੀਂ, ਦੁਨੀਆ ਦਾ ਤਾਂ ਕੁਝ ਕਰ ਨਹੀਂ ਸਕਦਾ।
ਜਿਹੜਾ ਸਾਡਾ ਕਰੂਗਾ ਉਹ- ਉਹ ਸਾਨੂੰ ਤਾਂ ਉਹੀ ਸਰਕਾਰ ਵਧੀਆ ਲੱਗਦੀ ਹੈ।
ਉਹੀ ਤਾਂ ਗੱਲ ਹੈਗੀ।
ਜਿਹੜਾ ਕੋਈ ਗਰੀਬਾਂ ਦਾ ਕਰੂਗਾ ਉਹੀ ਸਰਕਾਰ ਵਧੀਆ ਲੱਗਦੀ ਹੈ।
ਬਾਦਲ ਨੂੰ ਜੀ ਅਸੀਂ
ਹਾਂ
ਅਸੀਂ ਜੀ ਬਾਦਲ ਨੂੰ ਮਾੜਾ ਨਹੀਂ ਕਹਿੰਦੇ ਜੀ। ਬਾਦਲ ਨੇ ਸਾਡਾ ਮਾਪਿਓ ਜੀ, ਮੈਂ ਤਾਂ ਨਿਆਣੀ ਉਮਰ 'ਚ ਸੀ ਉਦੋਂ, ਸਾਡਾ ਮਾਪਿਓ ਦੱਸਦਾ, ਕਹਿੰਦੇ ਬਹੁਤ ਕੁਝ ਦਿੱਤਾ ਬਾਦਲ ਨੇ ਜੀ। ਅਸੀਂ ਬਾਦਲ ਨੂੰ ਕੀ ਮਾੜਾ ਕਹਿ ਦਾਂਗੇ? ਜੇ ਮੈਂ ਨਿਆਣੀ ਸੀ, ਮੇਰਾ ਮਾਪਿਓ ਤਾਂ ਵੀ ਵੱਡੀ ਸੀਗੇ, ਉਹ ਤਾਂ ਦੱਸਦੀ ਨੇਗੇ। ਹੁਣ ਵਾਲੀਆਂ ਸਰਕਾਰਾਂ ਨੂੰ ਕੀ ਕਰਾਂਗੇ ਜੀ?
ਕੀ ਦੱਸਦੇ ਨੇ ਤੁਹਾਡੇ?
ਜਿਵੇਂ ਜੀ ਕਹਿੰਦੇ ਨੇ ਕਣਕ ਆਟਾ ਵੀ ਦਿੰਦੇ ਸੀ ਜੀ, ਤੇਲ ਖੰਡ ਸਾਰਾ ਕੁਝ ਦਿੰਦੇ ਸੀ ਕਹਿੰਦੇ ਜੀ, ਸੁੱਕੀਆਂ ਦਾਲਾਂ ਵੀ ਦਿੰਦੇ ਸੀ ਜੀ, ਸਾਰਾ ਕੁਝ ਦਿਆ ਕਰਦੇ ਸੀ ਕਹਿੰਦੇ, ਮੀਟੀਆ ਤੇਲ ਵੀ ਦਿੰਦੇ ਸੀ ਜੀ ਉਦੋਂ ਕਹਿੰਦੇ ਆ ਸਟੋਪ ਸਟੂਪ ਹੁੰਦੇ ਸੀਗੇ ਜੀ, ਉਹਨਾਂ ਵਿੱਚ ਪਾਉਣ ਨੂੰ ਜੀ, ਚਾਹ ਪਾਣੀ ਕਰਨ ਨੂੰ ਜੀ, ਸਾਗਨ ਸਕੀਮਾਂ ਸਾਰਾ ਕੁਝ।
ਹੁਣ ਆਹ ਸਰਕਾਰ ਸਰਕਾਰ ਦੇ ਵਿੱਚ ਕੁਝ ਮਿਲਦਾ?
ਉਹੀ ਤਾਂ ਗੱਲ ਹੈ ਜੀ। ਇੱਕ ਜੀ ਆ ਮੀਟਰ ਜੀ, ਇਹਨਾਂ ਦਾ ਸਰਕਾਰ ਦਾ ਹੱਕ ਨਹੀਂ ਸੀ ਹੈਗਾ ਚਿੱਪਾਂ ਵਾਲੇ ਲਾਉਣ ਦੇ। ਜਿਹੜੇ ਅਨਪੜ੍ਹ ਨੇ ਉਹਨਾਂ ਨੂੰ ਕੀ ਪਤਾ ਚਿੱਪਾਂ ਵਾਲਿਆਂ ਦਾ, ਤੇ ਸਾਨੂੰ ਪੜ੍ਹਨਾ ਨਹੀਂ ਆਉਂਦਾ, ਕਰਨਾ ਨਹੀਂ ਆਉਂਦਾ, ਤੇ ਚਿੱਪਾਂ ਵਾਲੇ ਮੀਟਰ ਤੇ ਅਸੀਂ ਝੱਕ ਜਾਂਦੇ ਰਹਿੰਦੇ ਹਾਂ।
ਮਾਫ ਕੀਤੀ ਹੈ ਨਾ ਸਰਕਾਰ ਨੇ?
ਕੀਤੀ ਤਾਂ ਹੈਗੀ ਆ ਜੀ, ਬਿ- ਬਿੱਲ ਜੀ ਅਨਪੜ੍ਹਾਂ ਨੂੰ ਵੀ ਘਰੇ ਆਉਣੇ ਚਾਹੀਦੇ ਨੇ ਬਿੱਲ।
ਤੇ ਰਾਸ਼ਨ ਆ ਜਿਹੜਾ, ਰਾਸ਼ਨ ਘਰ ਘਰ ਆਉਂਦਾ? ਕਹਿੰਦੇ ਘਰ ਘਰ ਆਇਆ।
ਨਾ ਵੀ ਆਇਆ ਨਹੀਂ।
ਕੁਛ ਨਹੀਂ ਆਉਂਦਾ ਹੈਗਾ ਜੀ, ਸਾਡਾ ਤਾਂ ਰਾਸ਼ਨ ਕਾਰਡ ਹੀ ਨਹੀਂ ਹੈਗਾ, ਸਾਡੇ ਤਾਂ ਬਿਲਕੁਲ ਨਹੀਂ ਆਉਂਦਾ ਹੈਗਾ ਜੀ। ਹੁਣ ਸਰਕਾਰ ਨੂੰ ਆਉਣੀ ਚਾਹੀਦੀ ਹੈਗੀ।
ਕਿਲੋ ਵਾਲਾ ਵੀ ਨਹੀਂ ਮਿਲਿਆ ਤੁਹਾਨੂੰ?
ਨਾ ਜੀ, ਸਾਨੂੰ ਕੁਛ ਨਹੀਂ ਮਿਲਿਆ ਹੈਗਾ ਜੀ ਤਾਂ ਵਿਚਾਰਿਆਂ ਦਾ।
ਮਾਤਾ, ਕਾਫੀ ਉਮਰ ਹੋ ਗਈ ਤੁਹਾਡੀ ਵੋਟਾਂ ਪਾਉਂਦੇ ਨੂੰ, ਹੁਣ ਤੱਕ ਕਿਹੜੀ ਸਰਕਾਰ ਵਧੀਆ ਲੱਗੀ ਤੁਹਾਨੂੰ?
ਸਾਨੂੰ ਤਾਂ ਕੋਈ ਵੀ ਨਹੀਂ ਵਧੀਆ ਲੱਗੀ, ਜਦੋਂ ਕਿਸੇ ਨੇ ਕੁਝ ਦਿੱਤਾ ਹੀ ਨਹੀਂ।
ਉਹੀ ਤਾਂ ਗੱਲ ਹੈਗੀ ਜੀ।
ਕੋਈ ਨਹੀਂ ਦਿੰਦਾ, ਤੇਰਾ ਕਹਿ
ਦਫ਼ਤਰਾਂ 'ਚ ਜਾਂਦੇ ਹਾਂ ਜੀ, ਹੁਣ ਸਰਕਾਰ ਸੁਣਦੀ ਹੋਣੀ, ਸਾਰਾ ਕੁਝ ਸੁਣਦੀ ਹੋਣੀ। ਜਿਹੜੇ ਗਰੀਬ ਦੇ ਰਾਸ਼ਨ ਕਾਰਡ ਨਹੀਂ ਹੈਗਾ, ਆਖਰ ਨੂੰ ਜਾਂਦੇ ਤਾਂ ਉਹੀ ਨੇ ਦਫ਼ਤਰਾਂ 'ਚ, ਤੇ ਬਣਾਉਣੇ ਚਾਹੀਦੇ ਨੇ ਸਰਕਾਰ ਨੂੰ ਵੀ ਜੇ ਦਫ਼ਤਰਾਂ 'ਚ ਹੁਣ ਉਹ ਦਫ਼ਤਰ ਜਿਹੜੇ ਸ- ਬੰਦੇ ਸਾਡੇ ਹੋਏ ਨੇ, ਉਹ ਸਰਕਾਰ ਦੀ ਨੇ, ਕਹਿਣੇ ਚਾਹੀਦੇ ਨੇ।
ਇਹ ਤਾਂ ਭਗਵੰਤ ਮਾਨ ਨੇ ਤਾਂ ਨੰਬਰ ਵੀ ਜਾਰੀ ਕੀਤਾ ਵੀ ਜੇ ਕੋਈ ਦਫ਼ਤਰ ਦੇ ਵਿੱਚ ਨਹੀਂ ਸੁਣਦਾ ਤਾਂ ਸਾਨੂੰ ਫੋਨ ਕਰੋ।
ਸੁਣਦੀ ਨਹੀਂ ਹੈਗੇ ਜੀ, ਅਸੀਂ ਤਾਂ ਪੰਜਾਹ ਵਾਰੀ ਜਾਏ, ਸਾਨੂੰ ਤਾਂ ਕਹਿੰਦੇ ਨੇ ਵੋਟਾਂ ਤੋਂ ਬਾਅਦ ਆਏ, ਵੋਟਾਂ ਤੋਂ ਬਾਅਦ।
ਟੋਲ ਫ੍ਰੀ ਨੰਬਰ ਜਾਰੀ ਕੀਤਾ ਭਗਵੰਤ ਮਾਨ ਸਰਕਾਰ
ਪਤਾ ਤੁਹਾਨੂੰ ਕੋਈ ਟੋਲ ਫ੍ਰੀ ਨੰਬਰ ਦਾ?
ਕੀਤਾ ਹੋਣਾ।
ਪਤਾ ਲੱਗਦਾਗਾ ਵੀ ਕੀ ਕੀ ਨੰਬਰ ਆ ਕੀ ਨਾ ਆ। ਹੁਣ ਮੀਟਰ ਲਾ ਤੇ
ਇੱਕ ਦਾ ਰਾਸ਼ਨ ਕਾਰਡ ਬਣਨਾ ਚਾਹੀਦਾ ਜੀ, ਸਰਕਾਰ ਨੂੰ ਹਰ ਇੱਕ ਨੂੰ ਕਹਿਣਾ ਚਾਹੀਦਾ ਵੀ ਕੋਈ ਅਨਪੜ੍ਹ ਆਵੇ। ਹੁਣ ਆਪਾਂ ਨੂੰ ਟੋਨਾ ਟੂਨਾ ਦਾ ਕੀ ਪਤਾ ਲੱਗਦਾ? ਉਹੀ ਤਾਂ ਗੱਲ ਆ।
ਆ ਕਾਰਡ ਬਣਾ ਤੇ ਪੰਜ ਲੱਖ ਵਾਲੇ, ਜਦੋਂ ਉੱਥੇ ਜਾਣੇ ਕੋਈ ਸੁਣਦਾ ਨਹੀਂ।
ਉਹੀ ਤਾਂ ਗੱਲ।
ਪੰਜ ਲੱਖ ਵਾਲੇ ਤੁਹਾਡੇ ਕਾਰਡ ਆ।
ਨਹੀਂ ਮਿਲਦਾ ਸਾਡਾ।
ਕੀ ਕਹਿ ਰਹੇ ਉੱਥੇ?
ਸਾਡੇ ਸਾਡੇ ਦੁੱਗਣੇ ਲੱਗੇ, ਸਾਡਾ ਬੁੜਾ ਛੇ ਮਹੀਨੇ ਪੈ ਕੇ ਮੰਜੇ ਤੇ ਮਰ ਗਿਆ, ਕਿਸੇ ਨੇ ਸਾਡੀ ਸੁਣੀ ਨਹੀਂ।
ਅਸੀਂ ਤਾਂ ਕਹਿੰਦੇ ਸਾਡੇ ਵਰਗਿਆਂ ਦੇ ਪੇਟੀਆਂ 'ਚ ਪਏ ਨੇ।
ਉੱਥੇ ਤਾਂ ਕਹਿੰਦੇ ਇਲਾਜ ਫ੍ਰੀ ਹੋ ਜਾਂਦਾ।
ਨਹੀਂ ਫਰੀ ਹੋਇਆ ਸਾਨੂੰ ਤਾਂ, ਸਾਨੂੰ ਤਾਂ ਪੈਸੇ ਲੈਂਦੇ ਰਹੇ, ਕੋਈ ਫਰੀ ਨਹੀਂ ਹੋਇਆ। ਹਾਂ, ਲਿਖ ਕੇ
ਇੱਕ ਗੱਲ ਜੀ ਹੋਰ ਹੈਗੀ, ਹੁਣ ਜਵਾਕਾਂ ਨੇ ਬੱਤੀ ਸੌ ਪ੍ਰੂਫ ਬਣਾਉਣ ਲੱਗ ਗਏ, ਸਰਕਾਰ ਦੀ ਇਹ ਗੱਲ ਮਾੜੀ ਹੈਗੀ, ਸਾਥੋਂ ਤਾਂ ਪੂਰੀ ਨਹੀਂ ਹੋਏਗੀ, ਪ੍ਰੂਫ ਵੀ ਪੂਰੇ ਵੀ ਨਹੀਂ ਹੁੰਦੇ। ਅੱਗੇ ਕੱਲ ਖਾਤਿਆਂ 'ਚ ਪੈਸੇ ਪਾਈ ਜਾਂਦੇ ਸੀ, ਹੁਣ ਸਰਕਾਰ ਤਾਂ ਅੰਤਰੇ ਦੇਖਦੀ ਹੈ, ਪੈਸੇ ਪਾਉਂਦੀ ਤਾਂ ਹੈਗੀ ਜੀ, ਅੰਤਰੇ ਦੇਖਦੀ ਹੈ ਸਰਕਾਰ, ਬਹੁਤ ਜ਼ਿਆਦਾ ਅੰਤਰੇ ਦੇਖਦੀ ਆ। ਬੱਤੀ ਸੌ ਪ੍ਰੂਫ ਭਾਲਦੇ ਨੇ ਜੀ ਹੁਣ, ਬੱਤੀ ਸੌ ਪ੍ਰੂਫ।
ਜਵਾਕ ਪੜਦੇ ਨੇ ਕੋਈ ਇਹਨਾਂ ਦਾ।
ਉਹੀ ਤਾਂ ਗੱਲ ਹੈਗੀ ਜੀ, ਕੋਈ ਪੈਸਾ ਨਹੀਂ ਆਈ ਜੀ ਸਾਥੋਂ ਤਾਂ। ਉਧਰ ਸਰਕਾਰ ਉਹ 'ਚ ਵਗ ਜਾਂਦੇ ਜੀ, ਸਰਕਾਰ ਉੱਚ ਬੱਤੀ ਸੌ ਗੇੜਾ ਸਰਕਾਰ ਮਰਵਾਉਂਦੀ ਹੈ।
ਇੱਕ ਸਰਕਾਰ ਕਹਿੰਦੀ ਨੌਕਰੀਆਂ ਮਿਲ ਰਹੀਆਂ ਨੇ ਗਰੀਬਾਂ ਦੇ।
ਕੁਛ ਨਹੀਂ ਜੀ ਮਿਲਦਾ ਨੌਕਰੀਆਂ, ਉਹ ਫਿਰਦੇ ਨੇ ਵਿਚਾਰੇ ਪੜ੍ਹੇ ਹੋਏ ਜਵਾਕ ਦਿਹਾੜੀਆਂ ਕਰਦੇ, ਕੁਛ ਨਹੀਂ ਮਿਲਦਾ। ਉਹ ਫਿਰਦੇ ਨੇ ਦਿਹਾੜੀਆਂ ਕਰਦੇ, ਅਣ ਅਨਪੜ੍ਹਾਂ ਵਰਗੇ ਹੋ ਗਏ ਵਿਚਾਰੇ ਪੜ੍ਹੇ ਲਿਖੇ ਜਵਾਕ ਵੀ, ਕੁਛ ਨਹੀਂ।
ਨੌਕਰੀਆਂ ਕਿੱਥੇ ਦੇਈ ਜਾਂਦੇ ਨੇ?
ਨੌਕਰੀਆਂ ਦਿੰਦੇ ਆ ਜਿੱਥੇ ਕੋਈ ਅਹ, ਤਕੜੇ ਬੰਦੇ ਨੇ, ਜੱਟੇ ਜੱਟਾਂ ਦੇ ਜਵਾਕਾਂ ਨੂੰ ਦਿੰਦੇ ਨੇ।
ਕਿਹੜਾ ਵਧੀਆ ਲੱਗਦਾ ਤੁਹਾਨੂੰ ਵੀ ਕੌਣ ਅੱਗੇ ਆਉਣਾ ਚਾਹੀਦਾ, ਕਿਹੜੀ ਸਰਕਾਰ ਅੱਗੇ ਆਉਣੀ ਚਾਹੀਦੀ?
ਸਰਕਾਰ ਜੀ ਹੁਣ ਜੇ ਕੋਈ ਕੰਮ ਕਰੂਗੀ ਸਾਨੂੰ ਤਾਂ ਉਹੀ ਵਧੀਆ ਲੱਗੂਗੀ ਵੀ ਜਿਹੜਾ ਕੋਈ ਆ ਕੇ ਸਾਡੀ ਸੁਣੂਗਾ। ਹੁਣ ਜਦੋਂ ਹਜੇ ਤੱਕ ਸਾਡੀ ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂ ਜਦੋਂ।